ਪੱਛਮੀ ਕਮਾਂਡ ਹਸਪਤਾਲ ਚੰਡੀਮੰਦਰ ਦੀ ਆਰਗਨ ਰਿਟਰੀਵਲ ਅਤੇ ਟ੍ਰਾਂਸਪਲਾਂਟੇਸ਼ਨ ਟੀਮ ਨੇ ਐਮਰਜੈਂਸੀ ਜੀਵਨ ਰੱਖਿਆ ਮਲਟੀ ਆਰਗਨ ਸਰਜਰੀ ਕਰਕੇ ਤਿੰਨ ਜਵਾਨਾਂ ਨੂੰ ਨਵਾਂ ਜੀਵਨ ਦਿੱਤਾ ਹੈ। ਟ੍ਰਾਂਸਪਲਾਂਟੇਸ਼ਨ ਟੀਮ ਦੀ ਅਗਵਾਈ ਪ੍ਰੋਫੈਸਰ ਅਤੇ ਸਰਜੀਕਲ ਟੀਮ ਦੇ ਮੁਖੀ ਬ੍ਰਿਗੇਡੀਅਰ ਅਨੁਜ ਸ਼ਰਮਾ ਅਤੇ ਚੀਫ ਟ੍ਰਾਂਸਪਲਾਂਟ ਕੋਆਰਡੀਨੇਟਰ ਕਰਨਲ ਅਨੁਰਾਗ ਗਰਗ ਨੇ ਕੀਤੀ। ਇਸ ਟੀਮ ਨੇ 1 ਘੰਟੇ ਦੇ ਅੰਦਰ ਅੰਦਰ ਮ੍ਰਿਤਕ ਦੇ ਅੰਗਾਂ ਨੂੰ ਸੰਭਾਲਣ ਅਤੇ ਇਸ ਨੂੰ ਹੋਰਨਾਂ ਦੇ ਸਰੀਰ ਵਿੱਚ ਟ੍ਰਾਂਸਪਲਾਂਟ ਕਰਨ ਲਈ ਗ੍ਰੀਨ ਕੋਰੀਡੋਰ ਰਾਹੀਂ ਦਿੱਲੀ ਛਾਉਣੀ ਦੇ ਆਰਮੀ ਹਸਪਤਾਲ ਤੱਕ ਪਹੁੰਚਾਉਣ ਲਈ ਰਾਤ ਭਰ ਇੱਕ ਮੈਰਾਥਨ ਆਪਰੇਸ਼ਨ ਕੀਤਾ। ਇਸ ਆਪਰੇਸ਼ਨ ਬਾਰੇ ਜਾਣਕਾਰੀ ਦਿੰਦਿਆਂ ਚੰਡੀ ਮੰਦਰ ਦੇ ਇੱਕ ਬੁਲਾਰੇ ਨੇ ਦੱਸਿਆ ਕਿ ਹਿਮਾਚਲ ਪ੍ਰਦੇਸ਼ ਦੇ ਪਾਲਮਪੁਰ ਦੇ ਮ੍ਰਿਤਕ ਰਿਟਾਇਰਡ ਸੂਬੇਦਾਰ ਅਰਜੁਨ ਸਿੰਘ ਸੰਗੋਤਰਾ ਨੇ ਭਾਰਤੀ ਫੌਜ ਦੀ ਜੰਮੂ ਕਸ਼ਮੀਰ ਰਾਈਫਲਸ ਵਿੱਚ 30 ਸਾਲ ਸੇਵਾ ਨਿਭਾਈ। ਉਹਨਾਂ ਨੂੰ ਬ੍ਰੇਨ ਸਟ੍ਰੋਕ ਦੇ ਚੱਲਦਿਆਂ ICU ਵਿੱਚ ਦਿਮਾਗੀ ਤੌਰ ਤੇ ਮ੍ਰਿਤਕ ਐਲਾਨ ਦਿੱਤਾ ਗਿਆ ਸੀ। ਮ੍ਰਿਤਕ ਦੇ ਰਿਸ਼ਤੇਦਾਰਾਂ ਨੇ ਉਹਨਾਂ ਦਾ ਲਿਵਰ, ਕਿਡਨੀ ਅਤੇ ਕੋਰਨੀਆ ਦਾਨ ਕਰਨ ਦਾ ਫੈਸਲਾ ਕੀਤਾ, ਜਿਸ ਨੂੰ ਅਮਲੀ ਜਾਮਾ ਪਹਿਨਾਉਂਦਿਆਂ ਟ੍ਰਾਂਸਪਲਾਂਟ ਟੀਮ ਨੇ ਗੰਭੀਰ ਰੂਪ ਨਾਲ ਬਿਮਾਰ ਤਿੰਨ ਜਵਾਨਾਂ ਨੂੰ ਨਵਾਂ ਜੀਵਨ ਦਿੱਤਾ। ਇਸ ਉਪਰਾਲੇ ਨਾਲ ਵੈਸਟਰਨ ਕਮਾਂਡ ਹਸਪਤਾਲ ਆਸ ਦੀ ਇੱਕ ਕਿਰਨ ਬਣਿਆ ਹੈ, ਜਿਸ ਨੇ ਅੰਗ ਦਾਨ ਦੇ ਕਾਰਜ ਨੂੰ ਉਤਸ਼ਾਹਿਤ ਕਰਨ ਵਿੱਚ ਇੱਕ ਵੱਡੀ ਮਿਸਾਲ ਕਾਇਮ ਕੀਤੀ ਹੈ। ਕਮਾਂਡ ਹਸਪਤਾਲ ਮ੍ਰਿਤਕ ਦੇ ਪਰਿਵਾਰ ਦੀ ਵੀ ਇਸ ਨਿਰਸਵਾਰਥ ਯੋਗਦਾਨ ਲਈ ਸ਼ਲਾਘਾ ਕੀਤੀ ਜਾ ਰਹੀ ਹੈ।